ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਹਰੀਹਰ ਝੋਕ ਦੇ ਵਿੱਚ, ਹਰਜੀਤ ਬਾਈ ਦੇ ਕੋਲੇ ਇਸ ਟਾਈਮ ਮੌਜੂਦ ਆ ਮਿੱਤਰੋ।
ਚੱਕ ਕੇ ਉੱਤੇ ਰੱਖ ਦੇ ਪਰਾਂ, ਤਾਰਾਂ ਕੋਲ ਨਾ ਕਰੀ।
ਤੇ ਜਾਨਵਰ ਤਿੰਨ ਵਿਕਾਊ ਆ ਬਾਈ ਦੇ ਕੋਲੇ, ਦੋ ਮੱਝਾਂ ਤੇ ਇੱਕ ਜਰਸੀ ਕ੍ਰਾਸ ਗਾਂ, ਸੂਈ ਸਵਾਈ ਗਾਂ ਤਿਆਰ ਦੁੱਧ ਵਾਲੀ ਮਿੱਤਰੋ। ਆਓ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਪਸ਼ੂ ਦੇਖਣ ਤੋਂ ਪਹਿਲਾਂ ਹਰ ਇੱਕ ਪੱਖ ਤੋਂ ਜਾਣਨਾ ਤੁਹਾਡਾ ਵੀਡੀਓ ਦੇ ਵਿੱਚ ਲਾਜ਼ਮੀ ਆ। ਵੀਡੀਓ ਜਾਣਨ ਤੋਂ ਬਾਅਦ ਤਸੱਲੀ ਕਰਨਾ ਤੁਹਾਡਾ ਫਰਜ਼ ਆ, ਮੇਰਾ ਕੰਮ ਆ ਵੀਡੀਓ ਦਿਖਾਉਣਾ। ਆਓ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ ਸਾਰੀ। ਸਤਿ ਸ਼੍ਰੀ ਅਕਾਲ ਹਰਜੀਤ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰ ਜੀ, ਕਿਰਪਾ ਜੀ।
ਸਿਹਤਾਂ ਤੇ ਪਰਿਵਾਰ ਬਾਈ? ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ ਤੇ ਹਰਜੀਤ ਵੀਰਾ ਗਾਂ ਵਾਲੀ ਸੱਦਾ ਦਿੰਦਾ ਹਨਾ। ਹਰਜੀਤ ਬਾਈ, ਅੱਜ ਜਾਨਵਰ ਤਿੰਨ ਫਿਰ?
ਹਾਂਜੀ ਵੀਰੇ,
ਅੱਛਾ, ਪਹਿਲੇ ਨੰਬਰ ਤੇ ਮੈਂਹ ਆ ਜਿਹੜੀ ਵੀਰੇ, ਆਪਾਂ ਭਾਅ ਕਰਨੇ ਆ ਮੀਂਹ ਵਾਲੇ,
ਇਹ ਮੀਂਹ ਵਾਲੇ ਭਾਅ ਹੋਣਗੇ, ਆਈਆਂ ਹੀ ਆ ਅਜੇ ਤੇ ਐਵੇਂ ਹੀ ਆਪਾਂ ਫੜਾ ਦੇਣੀਆਂ।
ਕਿੰਨੇ ਦੀ ਵੀਰੇ ਹਰਜੀਤ ਬਾਈ?
ਇਹ 65,000 ਦੀ ਤਾਜੀ ਸੂਈ ਆ, ਕੱਟੀ ਮਗਰ ਆ, ਅੱਜ ਤੀਜਾ ਕੁ ਦਿਨ ਸੂਈ ਨੂੰ ਹੋਣਾ ਏ।
ਅੱਛਾ, ਆ ਕਿੰਨਾ ਕੁ ਦੁੱਧ ਹੋਊਗਾ ਬਾਈ?
ਆ ਇਹ ਤਾਂ 6-6 7 ਕਿਲੋ ਹੋਣਾ।
ਬਸ ਠੀਕ ਆ ਬਾਈ, ਮਤਲਬ 6-7 ਕਿਲੋ ਦਾ ਹੀ ਆਪਾਂ ਭਾਅ ਮੰਗਿਆ।
ਹਾਂਜੀ, ਭਾਅ ਇਹ ਆਪਾਂ 65,000 ਮੰਗਣਾ। ਹੋਰ ਦੱਸ, ਨਾਲੇ ਮੈਂਹ ਵੇ ਕਿੱਡੀ ਚੰਗੀ, ਲੋਕੀ ਹੱਥਲਾਂ ਵੇਚੀ ਜਾਂਦੇ ਇੰਨੇ ਇੰਨੇ ਦੀਆਂ।
ਹਾਂ ਨਹੀਂ ਠੀਕ ਹੈ ਬਾਈ, ਹਾਂ ਨਹੀਂ ਠੀਕ ਹੈ ਬਾਈ।
ਵੇਖ ਲਾ,
ਹਾਂ ਲੈ ਵੀ ਤਾਜੀ ਤਾਜੀ ਲੈ ਜਾਓ ਭਾਜੀ, ਤੋਰੀ ਬਾਈ ਮਾੜਾ ਜਿਹਾ।
ਇਹ ਤਾਂ ਫੜ ਲੋ ਫੜ ਲੋ ਵਾਲੇ ਭਾਅ ਹੀ ਨੇ ਅੱਜ।
ਹਾਂ ਅੱਜ ਤਾਂ ਮੀਂਹ ਪੈਂਦਾ, ਬਸ ਝੜੀ ਲੱਗੀ ਆ,
ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਮੀਂਹ 'ਚ ਰਹਿ ਗਿਆ ਰਹਿ ਗਿਆ, ਲੈ ਗਿਆ ਜਿਹੜਾ ਰਹਿ ਗਿਆ ਸੋ ਰਹਿ ਗਿਆ।
ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਜੋ ਰਹਿ ਗਿਆ। ਆ ਜਾਓ ਬਈ, ਆ ਜਾਓ ਮਿੱਤਰੋ, ਜਾ ਰਹਿਣ ਦੇ ਯਾਰ, ਆਇਆ ਕਰਮ ਵਾਲੀਏ, ਕੁਛ ਨਹੀਂ ਹੁੰਦਾ।
ਇੱਕ ਦੇ ਵੀਰੇ, ਇੱਕ ਦੇ ਬਾਰ, ਇੱਕ ਦੇ ਕੋਨੀ ਲੰਮੀ ਪਤਾ ਲੱਗ ਜਾਂਦਾ।
65,000 ਦੇ ਵਿੱਚ ਜਾਣਾ ਤੂੰ, ਲੈ ਆਹ ਭਾਅ ਕਿੱਥੇ ਮਿਲਦੇ ਆ, ਛੇਤੀ ਖਰੀਦ ਲੈਣਗੇ ਉਹ ਜਿਹੜੇ ਹੋਣਗੇ ਭੇਤੀ।
ਨਾਲੇ ਮਗਰ ਕੱਟੀ ਤਾਜੀ ਸੂਈ, ਤੋਕੜਾਂ ਵਾਲੇ ਭਾ।
65,000 ਦੇ ਵਿੱਚ ਤਾਜੀ ਖਰੀਦ ਲਓ ਭਾਜੀ। ਹੁਣ ਇਹ ਨਾ ਕਹਿ ਕਿ ਬੱਚਾ ਲਾਇਆ ਹੋਇਆ ਆ ਕੇ ਭਰਾਵਾਂ ਦੇ ਹੱਥ ਵੇਖ ਵੀ ਲਿਆ ਭਰਾਵੋ ਨਾ, ਕਿ ਗਈ ਚੱਕਰਾਂ 'ਚ ਪੈ ਜਾਂਦੇ ਹੁੰਦੇ ਆ। ਸੱਜਰ ਮੈਂ ਦੱਸਦੀ ਤੁਹਾਨੂੰ, ਮੈਂ ਹੀ ਦੱਸੂਗੀ ਪੱਕੀ ਬਾਈ। ਆਹ ਕੱਟੀ ਆ ਮਗਰ ਵੀਰੇ?
ਹਾਂਜੀ ਵੀਰੇ,
ਠੀਕ ਆ ਬਾਈ। ਤੇ 2 ਨੰਬਰ ਵੈੜ ਬਾਈ,
ਇਹ ਬਈ ਦੂਜਾ ਤੀਜਾ ਸੂਆ ਸੂਈ ਏ, ਮਗਰ ਵੱਛਾ। ਅੱਜ 15 ਤੋਂ 18 ਦਿਨ ਸੂਈ ਨੂੰ ਹੋ ਗਏ ਆ, 16 ਤੋਂ 17 ਕਿਲੋ ਦੁੱਧ ਰੈਡੀ ਆ, ਤੇ ਜਰਸੀ ਆ ਪੰਜਾਬ ਵਾਲੀ, ਪੰਜਾਬ ਵਾਲੀ ਜਰਸੀ।
ਕਿੰਨੇ ਦੀ?
ਇਹਦਾ ਮੁੱਲ ਵੀ 65,000।
ਇਹ ਵੀ 65 ਦੇ 16
ਹਾਂ ਮੁੱਲ ਹਾਂ ਤੇ 62 ਦੀ ਦੇ ਦਿਆਂਗੇ, 62 ਦੀ।
ਹੈ ਵੀਰੇ,
ਚਵਾ ਇੱਕ ਨੰਬਰ ਆ, ਧਾਰਾਂ ਮਾਰ ਹੀ ਦਈਏ ਯਾਰ ਸਾਰਿਆਂ ਦੀ, ਹਨਾ।
ਕੋਈ ਚੱਕਰ ਨਹੀਂ, ਮਾਰਦੇ ਦੀ ਤੇਰੀ।
ਨਾਲੇ
ਲੈ ਵੀ ਮਿੱਤਰੋ, ਬੱਚਾ ਇਹਦੇ ਮਗਰ ਹਨਾ ਵੀਰੇ।
ਜਾਂ ਤੂੰ ਕੱਲ ਲੀਟਰ ਫੜ ਕੇ ਲਿਆ, ਧਾਰਾਂ ਮਾਰ ਦਾਂਗੇ ਵਿੱਚ।
ਕਿੰਨੇ ਦਿਨ ਹੋ ਗਏ ਸੂਈ ਨੂੰ ਹਰਜੀਤ ਬਾਈ?
ਅੱਜ ਸੂਈ ਨੂੰ 15 ਕੁ ਦਿਨ ਹੋ ਗਏ ਹੋਣੇ।
15 ਦਿਨ ਹੋ ਗਏ ਸੂਈ ਨੂੰ ਹੈ।
ਹਾਂ ਦੁੱਧ ਬੜਾ ਛੱਡਦੇ ਸੀ ਵੱਛੇ ਨੂੰ ਉਹ ਭਰਾਵਾ।
ਠੀਕ ਆ ਬਾਈ,
ਲਿਆ ਪੁੱਤ ਲਿਆ ਵੀ। ਚਵਾ ਦਾ ਕਿਹੜੀਆਂ ਗੱਲਾਂ
ਵਾਕਿਆ ਯਾਰ ਹਨਾ।
ਸੁਣਦੀ ਕਿ ਨਹੀਂ ਦੂਜੇ ਘਰੇ ਚਵਾਈ।
ਧਾਰ ਬੜੀ ਮੋਟੀ ਪੈਂਦੀ, ਵੇਖ ਲਾ।
ਠੀਕ ਆ ਬਾਈ।
ਸਾਲਾ ਮਿੰਟੋ ਮਿੰਟੀ ਅੱਧਾ ਕੱਪ ਹੋ ਗਏ।
ਲੈ ਬਾਈ।
ਦੋ ਦੋ ਧਾਰਾਂ।
ਆ ਵੀਰੇ ਜਿਹੜੀ ਝੋਟੀ ਆ, ਇਹਦੇ ਬਾਰੇ ਦੱਸੀ ਬਾਈ।
ਕਿਹੜੀ ਦੇ?
ਆ ਇੱਧਰ।
ਉਹ ਵੀਰੇ ਗੱਭਣ ਆਈ।
ਆ ਸੂਣ ਵਾਲੀ ਆ?
ਹਾਂ, ਸੂਣ ਵਾਲੀ ਆ।
ਕਿੰਨੇ ਦਿਨ?
ਇਹਦੇ 10 ਕੁ ਦਿਨ ਰਹਿ ਗਏ ਸੂਣ ਚ ਤੇ ਦੂਜਾ ਸੂਆ ਹੈ।
ਦੂਜਾ ਸੂਆ।
ਹਾਂਜੀ।
ਇਹਦਾ ਰੇਟ ਬਾਈ?
ਇਹਦਾ ਵੀ 65 ਹੀ ਅੱਜ, ਵੇਖੀ ਹੈਂ?
ਇਹਦਾ ਵੀ 65? ਅੱਜ ਤਾਂ ਯਾਰ ਕੀ ਹੋ ਗਿਆ ਤੈਨੂੰ?
ਅੱਜ ਬਸ ਦਿਮਾਗ 'ਚ ਫਰਕ ਆ, ਅੱਜ ਜਿਹੜਾ ਤੈਨੂੰ ਕਿਹਾ ਲੈ ਗਿਆ, ਲੈ ਗਿਆ, ਇਹ ਪਹਿਲੇ ਫੋਨਾਂ ਵਾਲੇ ਸੌਦੇ ਨੇ ਅੱਜ, ਪਹਿਲਿਆਂ ਵਾਲੇ।
ਜਿਹੜਾ ਰਹਿ ਗਿਆ, ਰਹਿ ਗਿਆ, ਬਸ ਝੜੀ ਲੱਗੀ ਆ ਬਾਈ। ਦੇਣੇ ਰੱਸੇ।
ਕੋਕਾ ਨਾਲੇ ਵੇਖ ਲੈ ਸ਼ਕੀਨ ਕਿੱਡੀ ਆ, ਲਿੱਸੀ ਲਿੱਸੀ ਆ।
ਬਾਈ। ਅੱਛਾ, ਕੋਈ ਲੋਡ ਲਾਡ ਦਾ ਤਾਂ ਨਹੀਂ ਚੱਕਰ ਹੈਗਾ?
ਕਿਵੇਂ?
ਭਾਰ ਭੂਰ ਦਾ ਕੋਈ?
ਬਾਈ ਆਪਣੇ ਕੋਲੇ ਇੱਥੇ ਬਹਿ ਜੂਗੀ, ਜਿਹਨੇ ਆ ਜੇ ਵੇਖ ਲਵੇ। ਹਾਲ ਦੀ ਘੜੀ ਆਪਣੇ ਘਰੇ ਤਾਂ ਨਹੀਂ ਕੱਢਦੀ, ਅਗਲੇ ਕੇ ਘਰ ਦਾ ਆਪਾਂ ਨੂੰ ਕੋਈ ਗਰੰਟੀ ਨਹੀਂ ਵੀਰੇ, ਠੀਕ ਹੈ ਕਿ ਨਹੀਂ? ਤੇ ਚਾਰੂ ਵੀ ਬੜੀ ਆ।
ਅਗਲੇ ਘਰ ਦੀ ਤਾਂ ਕਈ ਵਾਰ।
ਅਗਲੇ ਘਰ ਦੀ, ਆਪਣੇ ਕਿਸੇ ਡੰਗਰ ਦੀ ਸੂਏ ਦੀ ਵੀ ਨਹੀਂ ਗਰੰਟੀ। ਇੱਥੇ ਆਪਣੇ ਘਰੇ ਜਿਹੜਾ ਮਰਜ਼ੀ ਆ ਕੇ ਤਸੱਲੀਆਂ ਕਰ ਲੇ ਬਾਈ।
ਬਾਈ ਸਿਆਣੀ ਗੱਲ। ਅੱਛਾ ਹਰਜੀਤ, ਨੰਬਰ ਕਿੰਨਾ ਆ ਗਿਆ ਬਾਈ?
ਨੰਬਰ 7889970410, 7889970410। ਇੱਕ ਨਾ ਬਾਈ ਮੈਨੂੰ ਪਿੰਡ ਆ ਝੋਕ ਹਰੀਹਰ, ਜ਼ਿਲ੍ਹਾ ਫਿਰੋਜ਼ਪੁਰ ਆ।
ਹਾਂ।
ਠੀਕ ਆ ਬਾਈ, ਪੁੱਛਦੇ ਵਾਰੀ ਵਾਰੀ ਫੋਨ ਲਾ ਕੇ, ਤੁਸੀਂ ਦੱਸਦੇ ਨਹੀਂ ਗੇ, ਠੀਕ ਆ?
ਹਾਂ।
ਤੇ ਅੱਜ ਦੀ ਤਰੀਕ ਵੀ ਦੱਸ ਦੇ ਵੀਡੀਓ ਦੀ।
ਤਰੀਕ ਹੈਗੀ ਅੱਜ ਬਾਈ 30, ਤੇ 30 ਤਰੀਕ 8ਵਾਂ ਮਹੀਨਾ 2025 ਤੇ 2025 ਨੂੰ ਆਪਾਂ ਵੀਡੀਓ ਬਣਾਈ ਆ।
ਤੇ ਫਿਰੋਜ਼ਪੁਰ ਜ਼ਿਲ੍ਹਾ ਤੇ ਪਿੰਡ ਝੋਕ ਹਰੀਹਰ।
ਹਾਂ।
ਫਿਰੋਜ਼ਪੁਰ ਜ਼ਿਲ੍ਹਾ, ਪਿੰਡ ਝੋਕ ਹਰੀਹਰ ਆ ਬਾਈ। ਠੀਕ ਹੈ ਕਿ ਨਹੀਂ?